6 ਤੋਂ 10 ਤੱਕ ਚੈਕਿੰਗ ਸੀ ਤੇ ਅਸੀਂ ਬਾੜਾ ਚੌਂਕ ਸੀਗਾ, ਤੇ ਜਦੋਂ ਪਤਾ ਲੱਗਾ ਸਾਹਮਣੇ ਅੱਗ ਦਿਖੀ ਤਾਂ ਅਸੀਂ ਫਿਰ ਭੱਜੇ, ਜਿੰਨੇ ਵੀ ਜਾਣੇ ਸੀਗੇ, ਸਾਰੀ ਫੋਰਸ ਹੀ ਅਸੀਂ ਭੱਜੀ ਆਈ। ਪਹਿਲਾਂ ਤਾਂ ਅਸੀਂ ਬਾਲਟੀਆਂ ਦੇ ਨਾਲ ਬੁਝਾਈ ਅੱਗ ਜਿੰਨੀ ਕੀ, ਪਰ ਸਿਲੰਡਰ ਨੂੰ ਇਹ ਸੀ ਵੀ ਸਿਲੰਡਰ ਨਾ ਫਟ ਜੇ, ਫਿਰ ਉਹਨੂੰ ਸਿਲੰਡਰ ਨੂੰ ਖਿੱਚ ਕੇ ਫਿਰ ਉਸ ਸਾਈਡ ਕਰਕੇ ਉੱਤੇ ਪਾਣੀ ਪਾ ਕੇ ਉਹਦਾ ਰੈਗੂਲੇਟਰ ਨਹੀਂ ਸੀ ਪੱਟਿਆ ਜਾ ਰਿਹਾ।
ਕਿਤੇ ਤੁਸੀਂ ਆਪਣੀ ਜਾਨ ਨੂੰ ਜੋਖਮ 'ਚ ਪਾ ਲਿਆ ਫਿਰ ਅੱਜ।
ਕਰਨਾ ਪੈਂਦਾ, ਨਹੀਂ ਤੇ ਹੋਰ ਕਿਸੇ ਦੀ ਜਾਨ ਚਲੀ ਜਾਂਦੀ ਤਾਂ ਉਹ ਬੜਾ ਮੁਸ਼ਕਲ ਸੀਗਾ ਜੀ। ਇਸ ਕਰਕੇ ਸਿਲੰਡਰ ਖੜਨਾ ਬੜਾ ਜ਼ਰੂਰੀ ਸੀ, ਸਭ ਤੋਂ ਮੇਨ ਸੀ। ਤੇ ਇੱਕ ਇੱਧਰ ਤੇਲ ਨੂੰ ਅੱਗ ਪੈ ਰਹੀ ਸੀ ਜੀ, ਇੱਕ ਇੱਧਰ ਨਾਲ ਹੀ ਨਾ ਪੇਂਟ ਦੀ ਦੁਕਾਨ ਸੀ। ਸਾਨੂੰ ਇਹ ਸੀ ਵੀ ਪੇਂਟ ਨੂੰ ਨਾ ਅੱਗ ਲੱਗ ਜੇ, ਜੇ ਪੇਂਟ ਨੂੰ ਅੱਗ ਲੱਗ ਜਾਂਦੀ ਤਾਂ ਫਿਰ ਬੜੀ ਵੱਡੀ ਪ੍ਰੋਬਲਮ, ਸਾਰੀਆਂ ਦੁਕਾਨਾਂ ਨਾਲ ਹੁੰਦਾ ਲਾਸ।
ਦੁਕਾਨ ਦੇ ਮਾਲਕ ਦਾ ਕਹਿਣਾ ਕਿ ਮੇਰੇ ਤੋਂ ਪਹਿਲਾਂ ਐਸਐਚਓ ਸਾਹਿਬ ਪਹੁੰਚ ਗਏ।
ਹਾਂ, ਮੈਂ ਦੱਸਿਆ ਨਾ ਵੀ ਅਸੀਂ ਪਹਿਲਾਂ ਹੀ ਇੱਥੇ ਮਾਰਕੀਟ ਦੀ ਸਾਡੀ ਚੈਕਿੰਗ ਸੀ, ਅਸੀਂ ਪਹਿਲਾਂ ਹੀ ਫਿਰ ਜਿੰਨੀ ਵੀ ਸਾਡੀ ਫੋਰਸ ਸੀ, ਮੈਂ ਕਹਾਂ ਮੈਂ ਇਕੱਲਾ ਨਹੀਂ, ਸਾਰੀ ਫੋਰਸ ਨੇ ਰਲ ਮਿਲ ਕੇ ਪਬਲਿਕ ਨੇ ਅਸੀਂ ਵੱਧ ਤੋਂ ਵੱਧ ਜਿੰਨੀ ਵੀ ਕੋਸ਼ਿਸ਼ ਕੀਤੀ ਬੁਝਾਈ ਫਿਰ ਅੱਗ ਜੀ।
ਸਰ, ਕੀ ਕੀ ਉਪਰਾਲਾ ਕਿਵੇਂ ਮਤਲਬ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ?
ਪਹਿਲਾਂ ਤਾਂ ਇਹੀ ਉਸ ਵਿੱਚ ਮੱਛੀ ਮਾਰਕੀਟ ਦੇ ਢੋਲ ਜੇ ਪਏ ਨੇ ਪਲਾਸਟਿਕ, ਉੱਥੋਂ ਬਾਲਟੀਆਂ ਭਰ ਭਰ ਕੇ ਪਾਣੀ ਦੀ ਮਾਰੀਆਂ, ਉਹਨਾਂ ਥੋੜੀ ਅੱਗ ਧੀਮੀ ਹੋ ਗਈ। ਫਿਰ ਸਾਡਾ ਫਸਟ ਹਾਫ ਸੀ ਜਿਹੜਾ ਸਿਲੰਡਰ ਸਾਹਮਣੇ ਦਿਖਦੇ ਸੀ, ਉਹ ਚੋਂ ਇੱਕ ਪਾਈਪ ਨੂੰ ਅੱਗ ਨਿਕਲਦੀ ਸੀ ਫਾਸਟ, ਉਹਨੂੰ ਅਸੀਂ ਖਿੱਚ ਲਿਆ, ਉੱਤੇ ਪਾਣੀ ਪਾ ਕੇ ਨਾ, ਇੱਕ ਤੌਲੀਆ ਸੀ ਕਿਸੇ ਦਾ, ਤੌਲੀਆ ਲੈ ਕੇ ਉੱਤੇ ਪਾ ਕੇ ਫਿਰ ਸਿਲੰਡਰ ਖਿੱਚ ਗਿਆ, ਉੱਤੇ ਪਰੇ ਲੈ ਗਏ, ਉੱਥੋਂ ਫਿਰ ਖੜ ਕੇ ਤੇ ਫਿਰ ਉਹਨੂੰ ਅੱਗ ਬੁਝਾਈ।
ਫਾਇਰ ਬ੍ਰਿਗੇਡ ਨੂੰ ਤੁਸੀਂ
ਫਾਇਰ ਬ੍ਰਿਗੇਡ ਨੂੰ ਫੋਨ ਕਰਤਾ। ਫਿਰ ਮੈਂ ਇੱਥੇ ਨਰਿੰਦਰ ਜਿਹੜੇ ਆ ਬਿਜਲੀ ਬੋਰਡ ਵਾਲੇ, ਉਹਨਾਂ ਨੂੰ ਕਿਹਾ ਕਿ ਸਭ ਤੋਂ ਪਹਿਲਾਂ ਅਸੀਂ ਬਿਜਲੀ ਦਾ ਕਨੈਕਸ਼ਨ ਘਟਾਇਆ ਤੇ ਫਿਰ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਨਾਲ ਹੀ ਫਾਇਰ ਬ੍ਰਿਗੇਡ ਸੱਦ ਲਈ ਸੀ ਉਸੇ ਟਾਈਮ।
ਸਰ, ਕੋਈ ਨੁਕਸਾਨ ਹੋਇਆ ਕਿ ਜਾਂ ਬਚਾਅ?
ਤੇ ਨੁਕਸਾਨ ਹੋਇਆ ਇਸ ਦੁਕਾਨ ਤੇ ਜਿਹੜਾ ਇੱਕ ਤੇ ਰਿਸ਼ੂ ਜੀ ਨੇ ਮੋਂਟੂ ਦੀ ਦੁਕਾਨ ਤੇ ਇਹ ਆਪਣੇ ਰਿਸ਼ੀ ਭਾਈ ਦੀ ਦੁਕਾਨ, ਉਹ ਉਹਨਾਂ ਦਾ ਹੋਇਆ ਨੁਕਸਾਨ।
ਸਿਲੰਡਰ ਲੀਕ ਕਰ ਗਿਆ ਭੈਣ ਚੋ ਮੱਛੀ ਤਲਦੇ ਤਲਦੇ।
ਕਾਹਦੀ ਦੁਕਾਨ ਹੈ?
ਮੱਛੀ ਦੀ।
ਕੀ ਕਰ ਰਹੇ ਸੀ? ਕੀ ਕਰਦੇ ਸੀ?
ਮੱਛੀ ਦਾ ਕੰਮ, ਤਲਣ ਡਈ ਮੱਛੀ।
ਕੀ ਕੀ ਹੋਇਆ ਫਿਰ ਹਾਦਸਾ?
ਲੀਕ ਹੋ ਗਈ ਗੈਸ ਤੇ ਅੱਗ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੁਹਾਡੇ ਸਾਹਮਣੇ ਹੀ ਆ ਹੁਣ।
ਕੀ ਕੀ ਸੜਿਆ, ਕੀ ਕੀ ਹੈ ਤੁਹਾਡਾ?
ਸਿਲੰਡਰ ਸੜ ਗਏ ਦੋਨੇ ਤੇ ਬਾਕੀ ਉਹ ਡਾਲੇ ਡੁਲੇ ਸੀ, ਤੇਲ ਦੀਆਂ ਕੜਾਹੀਆਂ ਸੀ।
ਨਾਲ ਦੀ ਦੁਕਾਨ ਨੂੰ ਪਈ ਆ?
ਨਾਲ ਦੀ ਦੁਕਾਨ ਵਾਲੇ ਦੇ ਉੱਪਰ ਛੱਪੜ ਨੂੰ ਅੱਗ ਲੱਗ ਗਈ, ਛੱਪੜ ਸੜ ਗਿਆ ਵਾ।
ਕਿਵੇਂ ਅੱਗ ਤੇ ਕਾਬੂ ਕਿਵੇਂ ਪਾਇਆ?
ਉਹ ਐਸਐਚਓ ਸਾਹਿਬ ਇੱਥੇ ਬੈਠੇ ਦੇ ਸੀ ਮੌਕੇ ਤੇ, ਉਹਨਾਂ ਨੇ ਦਵਾ ਦਵ ਬੁਝਾਉਣ ਦੀ ਕੋਸ਼ਿਸ਼ ਕੀਤੀ ਤੇ ਐਸਐਚਓ ਸਾਹਿਬ ਦੀ ਬੜੀ ਮਿਹਰਬਾਨੀ।
ਫਾਇਰ ਬ੍ਰਿਗੇਡ ਦੀ ਗੱਡੀ ਆਈ?
ਆਹ ਐਸਐਚਓ ਸਾਹਿਬ ਨੇ ਦਵਾ ਦਵ ਮੰਗਾ ਲਈ ਉਸੇ ਵੇਲੇ ਮਿੰਟੋ ਮਿੰਟ।
ਤੇ ਫਿਰ ਫਾਇਰ ਬ੍ਰਿਗੇਡ ਨੇ ਪਾਣੀ ਪੂਣੀ ਮਾਰਿਆ?
ਹਾਂਜੀ ਹਾਂਜੀ।
ਨੁਕਸਾਨ ਕਿੰਨਾ ਹੋਇਆ ਤੁਹਾਡਾ?
ਹਾਂ, ਰੱਬ ਰਾਖਾ।
ਮੈਂ ਰਿਸ਼ੀਕਾਂਤ ਸਰ, ਤੇ ਆਪਣੀ ਮੱਛੀ ਮਾਰਕੀਟ ਦੀਵਾਨ ਚੰਦ ਭੱਲਿਆਂ ਵਾਲੀ ਦੁਕਾਨ ਆ ਸਰ। ਤੇ ਸਰ ਮੈਨੂੰ ਨਾ ਘਰੋਂ 7:30 ਵਜੇ ਨੀਅਰ ਅਬਾਊਟ ਮੈਨੂੰ ਫੋਨ ਆਇਆ ਸਰ ਕਿਸੇ ਦਾ ਕਿ ਇਦਾਂ ਦਾ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ ਹੈ ਸਰ। ਉਹ ਸਰ ਗਵਾਂਢੀਆਂ ਦਾ ਸਿਲੰਡਰ ਹੀ ਉਹ ਲੀਕ ਕਰ ਗਿਆ ਤੇ ਉਹਦੇ ਕਰਕੇ ਸਰ ਸਾਰੇ ਹੀ ਮਤਲਬ ਕਿ ਉਹਨਾਂ ਦੇ ਡਾਲੇ ਡੁੱਲੇ ਪਏ ਦੇ ਸੀ ਤੇ ਪਲਾਸਟਿਕ ਦੀ ਫਾਈਬਰ ਹੀ, ਉਹਨੂੰ ਅੱਗ ਪੈ ਗਈ ਸਰ। ਉਹਦੀ ਅੱਗ ਨੂੰ ਪੈਣ ਨਾਲ ਉਹ ਸਰ ਉਹ ਆਪਣੇ ਲਾਗੇ ਜਿਹੜੀਆਂ ਫਾਈਬਰ ਦੀਆਂ ਸਰ ਉੱਤੇ ਸ਼ੈੱਡ ਲਗਾਈ ਦੀ ਸੀ, ਉਹਨੂੰ ਅੱਗ ਪੈ ਗਈ ਤੇ ਤੇਲ ਦੀ ਕੜਾਈ ਵੀ ਹੈਗੀ ਸਰ, ਉਹਦੇ ਕਰਕੇ ਸਰ ਅੱਗ ਜਿਹੜੀ ਆ ਕਾਫੀ ਤੇਜ਼ ਹੋ ਗਈ ਸਰ। ਤੇ ਮੈਨੂੰ ਪਤਾ ਲੱਗਾ ਸਰ, ਯਕਦਮ ਮੈਂ ਘਰੋਂ ਆਇਆ ਤੇ ਸਰ ਯਕਦਮ ਐਸਐਚਓ ਸਾਹਿਬ ਮੌਕੇ ਤੇ ਆਣ ਕੇ ਤੇ ਉਹਨਾਂ ਨੇ ਸਰ ਸਾਡੇ ਆਉਣ ਤੋਂ ਪਹਿਲਾਂ ਹੀ ਐਸਐਚਓ ਆਲਰੇਡੀ ਲੱਗੇ ਹੋਏ ਸੀ ਤੇ ਸਰ ਮਤਲਬ ਕਿ ਫਾਇਰ ਬ੍ਰਿਗੇਡ ਵਾਲੇ ਵੀ ਟਾਈਮ ਸਿਰ ਮਤਲਬ ਕਿ ਪਹੁੰਚ ਗਏ ਤੇ ਫਟਾਫਟ ਸਰ ਮੀਟਰ ਮੂਟਰ ਬੰਦ ਕੀਤੇ ਆ, ਕੜਾਈਆਂ ਕੜੂਈਆਂ ਅੰਦਰ ਕਰ ਲਈਆਂ ਵਾ ਤੇ ਮੌਕੇ ਤੇ ਆਣ ਕੇ ਜਿਹੜੀ ਆ ਫਾਇਰ ਬ੍ਰਿਗੇਡ ਵਾਲਿਆਂ ਨੇ ਜਿਹੜੀ ਆ ਪਾਣੀ ਦੇ ਨਾਲ ਜਿਹੜੀਆਂ ਸ਼ੈੱਡਾਂ ਸ਼ੁੱਡਾਂ ਦੀ ਅੱਗ ਤੇਜ਼ ਸੀ, ਉਹਨੂੰ ਥੋੜੀ ਧੀਮੀ ਕੀਤੀ ਤੇ ਲਾਗੇ ਜਿਹੜਾ ਸਿਲੰਡਰ ਜਿਹੜਾ ਅੱਗ ਲੱਗ ਰਹੀ ਸੀ, ਉਹ ਐਸਐਚਓ ਸਾਹਿਬ ਨੇ ਪਹਿਲਾਂ ਹੀ ਬੜੀ ਕੋਸ਼ਿਸ਼ ਕੀਤੀ ਉਹਨੂੰ ਬੁਝਾਉਣ ਦੀ, ਪਰ ਅੱਗ ਕਾਫੀ ਤੇਜ਼ ਸੀ। ਪਰ ਫਿਰ ਵੀ ਆ ਜਾ ਕੇ ਸਰ ਰਲ ਮਿਲ ਕੇ ਜਿੰਨਾ ਵੀ ਸਹਿਯੋਗ ਹੈ ਸਾਰਾ ਖਿੱਚ ਖੁੱਚ ਕੇ ਮਤਲਬ ਕਿ ਉਹਦਾ ਅੱਗ ਅਸੀਂ ਥੋੜੀ ਬਹੁਤੀ ਮਤਲਬ ਕਿ ਬੰਦ ਕੀਤੀ ਤੇ।